ਸਾਢੇ ਤਿੰਨ ਵਜੇ ਦੇ ਫਿਰਦੇ ਆ।
ਜੀ ਬਾਈ ਜੀ।
ਤਿੰਨ ਸਾਢੇ ਤਿੰਨ ਵਜੇ ਕਿਤੇ ਉਹ ਗਊਸ਼ਾਲਾ ਤੋਂ ਲਹਿਰੇ ਖਾਨਾ ਰੋਡ ਜਾਂਦੇ ਆ, ਕਿਤੇ ਕਿਤੇ ਖੜ ਜਾਂਦੇ ਆ, ਕਿਤੇ ਕਿਤੇ ਖੜ ਜਾਂਦੇ ਆ, ਕਿਤੇ ਕਿਤੇ ਦਾਰੂ ਪੀਂਦੇ ਆ ਇਹ।
ਠੀਕ ਹੈ।
ਦਾਰੂ ਪੀ ਕੇ ਜਿੱਥੇ ਉਦੋਂ ਬਾਅਦ ਇਹ ਲਹਿਰੇ ਮੁਹੱਬਤ ਨੂੰ ਪਾ ਕੇ ਪੰਜ ਸਾਢੇ ਪੰਜ ਵਜੇ ਉਦੋਂ ਬਾਅਦ ਇਹ ਹੁਣ ਫੇਰ ਆਇਆ, ਦੁੱਧ ਵਾਲੇ ਨੇ ਫੋਨ ਕਰਾਈ ਫਲਾਣੇ ਸਾਡੇ ਕਰਿਆ। ਫੇਰ ਅਸੀਂ ਬੰਦੇ ਇਕੱਠੇ ਕਰੇ, ਜਦੋਂ ਇਹਨਾਂ ਕੋਲ ਅਸੀਂ ਗੱਡੀ ਰੋਕੀ ਤੇ ਇਹਨਾਂ ਨੇ ਤਾੜ ਤਾੜ ਫਾਇਰ ਕਰਤੀ।
ਹੂੰ।
ਚਾਰ ਫਾਇਰ ਕੱਢਿਆ, ਪੰਜ ਫਾਇਰ ਕੱਢਿਆ। ਇਹ ਬਾਈ ਰਾਜੇ ਨੂੰ ਪੁੱਛ ਲਓ, ਇਹਨੂੰ ਵੀ ਪਤਾ। ਮੇਰਾ ਤਾਂ ਇਹ ਤੋਂ ਬਾਅਦ ਦਿਮਾਗ ਚੱਕਿਆ ਗਿਆ ਪੂਰਾ। ਕੋਈ ਰਪਟੀ 'ਚ ਰਪਟ ਦਿੱਤੀ ਵੀ ਆ ਚੌਂਕਾ ਇਹਨਾਂ ਨੇ ਕੁਛ ਨਹੀਂ ਕਰਿਆ ਸੀ, ਜਾ ਕੇ ਮੁੜਾਣੇ ਜਾ ਕੇ ਮੁੜਾਣੇ। ਅੱਜ ਤੀ ਚੌਂਕੇ ਵਾਲੇ ਨੇ ਕੋਈ ਸੁਣਵਾਈ ਨਹੀਂ। ਨਿਹੰਗ ਦਾ ਸਪੈਸ਼ਲ ਐਫ ਆਰ ਆਈ ਚ ਨਾ ਨਿਹੰਗ ਸਿੰਘ ਦਾ ਪਿੰਡ ਦੀ ਪੰਚਾਇਤ ਵੱਲੋਂ ਐਫ ਆਰ ਆਈ ਦਿੱਤੀ ਵੀ ਹੈ, ਪੰਚਾਇਤ ਦੇ ਸਾਈਨ ਆ ਸਾਰਿਆਂ ਦੀ।
ਹੁਣ ਸਾਡੇ ਸਾਹਮਣੇ ਜਦੋਂ ਅਸੀਂ ਗੱਡੀ ਲਾਈ ਇੱਥੇ, ਹੁਣ ਸਰ ਚਾਰ ਫਾਇਰ ਕੀਤੇ ਆ, ਤਿੰਨ ਅਸੀਂ ਸਿੱਟ ਲਏ ਇੱਥੇ, ਬਾਕੀ ਉਹ ਤੇ ਪਿੱਛੇ ਸਿੱਟੇ ਆ।
ਹੂੰ। ਹੂੰ। ਹੂੰ।
ਹੁਣ ਕਹਿਣ ਨੂੰ ਤਾਂ ਕੋਈ ਕੁਛ ਕਹੀ ਜਾਵੇ, ਜਿਹੜੇ ਬੰਦੇ ਘੱਟੋ ਘੱਟ ਅੱਠ ਦਸ ਬੰਦੇ ਇੱਥੋਂ ਦੀ ਫਾਇਰ ਕਰਕੇ ਹਟੇ, ਚਾਰ ਫਾਇਰ ਹੋਏ ਆ, ਹਵਾਈ ਫਾਇਰ ਕੀਤੇ ਆ, ਇੱਥੋਂ ਲੰਘ ਗਏ।
ਅੱਛਾ ਬਾਈ। ਹੂੰ। ਹੂੰ। ਹੂੰ।
ਲਹਿਰੇ ਖਾਨੇ ਦੀ ਸੜਕ ਆ ਇਹ।
ਹੂੰ।
ਉਸ ਤੋਂ ਬਾਅਦ ਜੇ ਕੱਲ ਨੂੰ ਕੋਈ ਕੁਝ ਹੁੰਦਾ ਤਾਂ ਇਹਦੀ ਜ਼ਿੰਮੇਵਾਰ ਪੁਲਿਸ ਹੋਊਗੀ। ਇਹ ਤੋਂ ਪਹਿਲਾਂ ਤਨਖਾਹ ਹੋਊਗੀ ਪੁਲਿਸ ਕੋਲੇ, ਸਾਰਾ ਕੁਝ ਦੱਸਤਾ ਅਸੀਂ ਇਹ ਤੋਂ ਪਹਿਲਾਂ।
ਹੂੰ।
ਕੋਈ ਗੱਲਬਾਤ ਹੁੰਦੀ ਆ, ਇਹ ਪੁਲਿਸ ਜ਼ਿੰਮੇਦਾਰ ਆ, ਅਸੀਂ ਕੋਈ ਜ਼ਿੰਮੇਦਾਰ ਨਹੀਂ।
ਜੀ। ਪੁਲਿਸ ਨੂੰ ਇਦੋਂ ਪਹਿਲਾਂ ਕਿੰਨੇ ਵਾਰੀ ਦਰਖਾਸਤ ਦੇ ਚੁੱਕੇ ਹੋ ਤੁਸੀਂ?
ਵੀਹ ਵਾਰੀ ਦੇ ਚੁੱਕੇ ਆ।
ਜੀ।
ਪੁਲਿਸ ਜ਼ਿੰਮੇਦਾਰ ਆ। ਜੇ ਸਾਡੇ ਘਰੇ ਗੱਲਬਾਤ ਹੁੰਦੀ ਆ, ਪੁਲਿਸ ਜ਼ਿੰਮੇਦਾਰ ਆ।
ਹੂੰ।
ਸਾਡਾ ਕੋਈ ਬੰਦਾ ਕੋਈ
ਅੱਜ ਸਾਰੇ ਬੰਦੇ ਇਹਨਾਂ ਨੂੰ ਫੜ ਕੇ ਫੜਾ ਤੇ, ਕੁਛ ਭੱਜ ਗਈ?
ਕੁਛ ਭੱਜਣਾ ਭੱਜ ਗਏ, ਭੱਜ ਗਏ, ਭੱਜ ਗਏ।
ਹਾਂ ਹਾਂ
ਜੇ ਸਾਡੇ ਘਰਾਂ ਕੋਲੇ ਬੰਦੇ ਫੜੇ ਜਾਂਦੇ ਆ, ਅਸੀਂ ਉਹਨਾਂ ਤੇ ਕੋਈ ਗੱਲਬਾਤ ਕਰਦੇ ਆ ਤਾਂ ਪੁਲਿਸ ਜ਼ਿੰਮੇਦਾਰ ਆ।
ਹੂੰ। ਹੂੰ।
ਜੇ ਅਸੀਂ ਉੱਥੇ ਫੜ ਕੇ ਕੁਝ ਵੀ ਕਰਦੇ ਆ, ਪੁਲਿਸ ਜ਼ਿੰਮੇਦਾਰ ਆ।
ਹੂੰ। ਹੂੰ।
ਜੇ ਸਾਡੇ ਤੇ ਕੋਈ ਗੱਲਬਾਤ ਹੁੰਦੀ ਆ ਤਾਂ ਵੀ ਪੁਲਿਸ ਜ਼ਿੰਮੇਦਾਰ ਆ, ਕਿਉਂਕਿ ਪਹਿਲਾਂ ਰਪਟ ਪੁਲਿਸ ਨੂੰ ਦੇ ਚੁੱਕੇ ਆ।
ਸਾਢੇ ਤਿੰਨ ਵਜੇ ਦੇ ਫਿਰਦੇ ਆ।
ਜੀ ਬਾਈ ਜੀ।
ਤਿੰਨ ਸਾਢੇ ਤਿੰਨ ਵਜੇ ਕਿਤੇ ਉਹ ਗਊਸ਼ਾਲਾ ਤੋਂ ਲਹਿਰੇ ਖਾਨਾ ਰੋਡ ਜਾਂਦੇ ਆ, ਕਿਤੇ ਕਿਤੇ ਖੜ ਜਾਂਦੇ ਆ, ਕਿਤੇ ਕਿਤੇ ਖੜ ਜਾਂਦੇ ਆ, ਕਿਤੇ ਕਿਤੇ ਦਾਰੂ ਪੀਂਦੇ ਆ ਇਹ।
ਠੀਕ ਹੈ।
ਦਾਰੂ ਪੀ ਕੇ ਜਿੱਥੇ ਉਦੋਂ ਬਾਅਦ ਇਹ ਲਹਿਰੇ ਮੁਹੱਬਤ ਨੂੰ ਪਾ ਕੇ ਪੰਜ ਸਾਢੇ ਪੰਜ ਵਜੇ ਉਦੋਂ ਬਾਅਦ ਇਹ ਹੁਣ ਫੇਰ ਆਇਆ, ਦੁੱਧ ਵਾਲੇ ਨੇ ਫੋਨ ਕਰਾਈ ਫਲਾਣੇ ਸਾਡੇ ਕਰਿਆ। ਫੇਰ ਅਸੀਂ ਬੰਦੇ ਇਕੱਠੇ ਕਰੇ, ਜਦੋਂ ਇਹਨਾਂ ਕੋਲ ਅਸੀਂ ਗੱਡੀ ਰੋਕੀ ਤੇ ਇਹਨਾਂ ਨੇ ਤਾੜ ਤਾੜ ਫਾਇਰ ਕਰਤੀ।
ਚਾਰ ਫਾਇਰ ਕੱਢਿਆ, ਪੰਜ ਫਾਇਰ ਕੱਢਿਆ, ਇਹ ਬਾਈ ਰਾਜੇ ਨੂੰ ਪੁੱਛ ਲਓ, ਇਹਨੂੰ ਵੀ ਪਤਾ। ਮੇਰਾ ਤਾਂ ਇਹ ਬਾਅਦ ਦਿਮਾਗ ਚੱਕਿਆ ਗਿਆ ਪੂਰਾ। ਕੋਈ ਰਪਟੀ 'ਚ ਰਪਟ ਦਿੱਤੀ ਵੀ ਆ ਚੌਂਕਾ ਇਹਨਾਂ ਨੇ ਕੁਛ ਨਹੀਂ ਕਰਿਆ ਸੀ, ਜਾ ਕੇ ਮੁੜਿਆ ਨੇ, ਜਾ ਕੇ ਮੁੜਿਆ ਨੇ। ਅੱਜ ਤੀ ਚੌਂਕੇ ਵਾਲੇ ਨੇ ਕੋਈ ਸੁਣਵਾਈ ਨਹੀਂ। ਨਿਹੰਗ ਦਾ ਸਪੈਸ਼ਲ ਐਫ ਆਰ ਆਈ ਚ ਨਾ ਨਿਹੰਗ ਸਿੰਘ ਦਾ ਪਿੰਡ ਦੀ ਪੰਚਾਇਤ ਵੱਲੋਂ ਐਫ ਆਰ ਆਈ ਦਿੱਤੀ ਵੀ ਹੈ, ਪੰਚਾਇਤ ਦੇ ਸਾਈਨ ਆ ਸਾਰਿਆਂ ਦੀ।
ਹੁਣ ਸਾਡੇ ਸਾਹਮਣੇ ਜਦੋਂ ਅਸੀਂ ਗੱਡੀ ਲਾਈ ਆ ਇੱਥੇ, ਹੁਣ ਸਰ ਚਾਰ ਫਾਇਰ ਕੀਤੇ ਆ, ਤਿੰਨ ਅਸੀਂ ਸਿੱਟ ਲਏ ਇੱਥੇ, ਬਾਕੀ ਉਹ ਤੇ ਪਿੱਛੇ ਸਿੱਟੇ ਆ।
ਹੂੰ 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 ਅੱਛਾ ਬਾਈ।
ਹੁਣ ਕਹਿਣ ਨੂੰ ਤਾਂ ਕੋਈ ਕੁਛ ਕਹੀ ਜਾਵੇ, ਜਿਹੜੇ ਬੰਦੇ ਘੱਟੋ ਘੱਟ ਅੱਠ ਦਸ ਬੰਦੇ ਇੱਥੋਂ ਦੀ ਫਾਇਰ ਕਰਕੇ ਹਟੇ, ਚਾਰ ਫਾਇਰ ਹੋਏ ਆ, ਹਵਾਈ ਫਾਇਰ ਕੀਤੇ ਆ, ਇੱਥੋਂ ਲੰਘ ਗਏ।
ਹੂੰ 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 ਹੂੰ
ਲਹਿਰੇ ਖਾਨੇ ਦੀ ਸੜਕ ਆ ਇਹ। ਉਦੋਂ ਬਾਅਦ ਜੇ ਕੱਲ ਨੂੰ ਕੋਈ ਕੁਝ ਹੁੰਦਾ ਤਾਂ ਇਹਦੀ ਜ਼ਿੰਮੇਵਾਰ ਪੁਲਿਸ ਹੋਊਗੀ। ਇਹ ਤੋਂ ਪਹਿਲਾਂ ਤਨਖਾਹ ਹੋਊਗੀ ਪੁਲਿਸ ਕੋਲੇ, ਸਾਰਾ ਕੁਝ ਦੱਸਤਾ ਅਸੀਂ ਇਹ ਤੋਂ ਪਹਿਲਾਂ।
ਹੂੰ
ਕੋਈ ਗੱਲਬਾਤ ਹੁੰਦੀ ਆ, ਇਹ ਪੁਲਿਸ ਜ਼ਿੰਮੇਦਾਰ ਆ, ਅਸੀਂ ਕੋਈ ਜ਼ਿੰਮੇਦਾਰ ਨਹੀਂ।
ਜੀ। ਪੁਲਿਸ ਨੂੰ ਇਦੋਂ ਪਹਿਲਾਂ ਕਿੰਨੇ ਵਾਰੀ ਦਰਖਾਸਤ ਦੇ ਚੁੱਕੇ ਹੋ ਤੁਸੀਂ?
ਵੀਹ ਵਾਰੀ ਦੇ ਚੁੱਕੇ ਆ।
ਜੀ।
ਪੁਲਿਸ ਜ਼ਿੰਮੇਦਾਰ ਆ। ਜੇ ਸਾਡੇ ਘਰੇ ਗੱਲਬਾਤ ਹੁੰਦੀ ਆ, ਪੁਲਿਸ ਜ਼ਿੰਮੇਦਾਰ ਆ।
ਹੂੰ ਅੱਜ ਸਾਰੇ ਬੰਦੇ ਇਹਨਾਂ ਨੂੰ ਫੜ ਕੇ ਫੜਾ ਤੇ, ਕੁਛ ਭੱਜ ਗਈ?
ਸਾਡਾ ਕੋਈ ਬੰਦਾ ਕੋਈ ਨਹੀਂ।
ਕੁਛ ਭੱਜਣਾ ਭੱਜ ਗਏ, ਭੱਜ ਗਏ, ਭੱਜ
ਹਾਂ
ਭੱਜ ਗਏ।
ਗਏ, ਭੱਜ ਗਏ।
ਹਾਂ
ਜੇ ਸਾਡੇ ਘਰਾਂ ਕੋਲੇ ਬੰਦੇ ਫੜੇ ਜਾਂਦੇ ਆ, ਅਸੀਂ ਉਹਨਾਂ ਤੇ ਕੋਈ ਗੱਲਬਾਤ ਕਰਦੇ ਆ ਤਾਂ ਪੁਲਿਸ ਜ਼ਿੰਮੇਦਾਰ ਆ।
ਹੂੰ ਹੂੰ
ਜੇ ਅਸੀਂ ਉੱਥੇ ਫੜ ਕੇ ਕੁਝ ਵੀ ਕਰਦੇ ਆ, ਪੁਲਿਸ ਜ਼ਿੰਮੇਦਾਰ ਆ।
ਹੂੰ ਹੂੰ।
ਜੇ ਸਾਡੇ ਤੇ ਕੋਈ ਗੱਲਬਾਤ ਹੁੰਦੀ ਆ ਤਾਂ ਵੀ ਪੁਲਿਸ ਜ਼ਿੰਮੇਦਾਰ ਆ, ਕਿਉਂਕਿ ਪਹਿਲਾਂ ਰਪਟ ਪੁਲਿਸ ਨੂੰ ਦੇ ਚੁੱਕੇ ਆ।